ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤੇ ਅੱਜ ਦੀ ਜਿਹੜੀ ਆਪਾਂ ਵੀਡੀਓ ਰਿਕਾਰਡ ਕਰ ਰਹੇ ਹਾਂ, ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ। ਤੇ ਸਾਹਮਣੇ ਤੁਸੀਂ ਸਕਰੀਨ ਤੇ ਇੱਕ ਕੱਟਾ ਦੇਖ ਰਹੇ ਹੋ, ਇਹ ਵਿਕਾਊ ਆ। ਤੇ ਇਹਦੀ ਜਿਹੜੀ ਏਜ ਆ, ਇਹ ਅੱਠ ਕੁ ਮਹੀਨਿਆਂ ਦਾ ਹੀ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਨੀਲੀ ਰਾਵੀ ਦਾ ਇਹ ਕੱਟਾ ਤੇ ਬਿੱਲਾ ਨੇਤਰ ਦਾ ਇਹ ਬੁੱਲ ਦਾ ਜਿਹੜਾ ਇਹ ਬੱਚਾ, ਤੇ ਅੱਠ ਕੁ ਮਹੀਨੇ ਇਹਦੀ ਏਜ ਆ। ਤੇ ਪੈਰ ਜੇ ਤੁਹਾਨੂੰ ਚੈੱਕ ਕਰਾ ਦਈਏ ਤਾਂ ਤੁਸੀਂ ਦੇਖ ਸਕਦੇ ਹੋ ਚਾਰੇ ਪੈਰ ਆ ਜਿਹੜੇ ਇਹਦੇ ਤੇ ਡੱਬ ਹੈਗੇ ਆ। ਤੇ ਅੱਖਾਂ ਜਿਹੜੀਆਂ ਇਹ ਵੀ ਬਿੱਲੀਆਂ, ਦੋਵੇਂ ਅੱਖਾਂ ਬਿੱਲੀਆਂ। ਤੇ ਪੂਛ ਆ ਜਿਹੜੀ, ਪੂਛ ਵੀ ਜੇ ਤੁਹਾਨੂੰ ਚੈੱਕ ਕਰਾ ਦਈਏ ਤਾਂ, ਤੇ ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਅੱਠ ਕੁ ਮਹੀਨੇ ਦੀ ਉਮਰ ਆ। ਤੇ ਸਕਰੀਨ ਉੱਪਰ ਨੰਬਰ ਚੱਲ ਰਿਹਾ, ਤੇ ਹੋਰ ਜਾਂ ਰੇਟ ਬਾਰੇ ਜਾਣਕਾਰੀ ਤੁਸੀਂ ਲੈ ਸਕਦੇ ਹੋ। ਤੇ ਬਾਕੀ ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋ। ਤੇ ਅੱਠ ਕੁ ਮਹੀਨਿਆਂ ਦਾ ਇਹ, ਅੱਠ ਨੌ ਮਹੀਨਿਆਂ ਦੇ ਆਸ-ਪਾਸ ਜਿਹੜਾ ਇਹਦੀ ਉਮਰ ਆ ਹਲੇ। ਤੇ ਬਿੱਲੇ ਨੇਤਰ ਦਾ ਇਹ ਬੁੱਲ ਦਾ ਇਹ ਬੱਚਾ ਚੰਗੀ ਹਾਈਟ ਕਰੂਗਾ, ਕਿਉਂਕਿ ਹਲੇ ਤੁਸੀਂ ਦੇਖ ਚੈੱਕ ਹੀ ਕਰ ਸਕਦੇ ਹੋ ਵੀਡੀਓ ਦੇ ਵਿੱਚ। ਤੇ ਕੀਮਤ ਆ ਬਈ ਇਹਦੀ ਸਕਰੀਨ ਉੱਪਰ ਨੰਬਰ ਚੱਲਦਾ ਹੋਊਗਾ ਤੇ ਕਾਲ ਕਰਕੇ ਤੁਸੀਂ ਪੁੱਛ ਸਕਦੇ ਹੋ। ਅੱਖਾਂ ਤੁਹਾਨੂੰ ਫੇਰ ਦਿਖਾ ਦਈਏ, ਦੋਵੇਂ ਅੱਖਾਂ ਬਿੱਲੀਆਂ। ਤੇ ਬਾਕੀ ਜੇ ਪੈਰ ਵੀ ਤੁਹਾਨੂੰ ਦਿਖਾ ਦਈਏ ਤਾਂ ਚਾਰੇ ਪੈਰਾਂ ਦੇ ਉੱਤੇ ਜਿਹੜੇ ਚਿੱਟੇ ਨਿਸ਼ਾਨ ਹੈਗੇ ਆ। ਤੇ ਪੂਛ ਵੀ ਲੰਮੀ ਆ ਮਗਰੋਂ। ਤੇ ਅੱਠ ਕੁ ਮਹੀਨੇ ਦੀ ਉਮਰ ਆ। ਜੇ ਕਿਸੇ ਮੇਰੇ ਵੀਰ ਨੇ ਲੈਣਾ ਹੋਵੇ ਤਾਂ ਇਸ ਨੰਬਰ ਤੇ ਕਾਲ ਕਰ ਸਕਦਾ, ਸਕਰੀਨ ਉੱਪਰ ਨੰਬਰ ਚੱਲ ਰਹੇ ਆ।